ਤੇ ਅੱਜ ਪਹੁੰਚੇ ਜੇ ਵਿਆਹ ਸਮਾਗਮ ਤੇ।
ਮੇਰਾ ਨਾਮ ਜੀ ਅਮਨਦੀਪ ਸਿੰਘ ਚੀਨਾ ਜੀ। ਇਹ ਅੱਡਾ ਭਣੇਵੀਂ ਅੰਜੁਮਨਪ੍ਰੀਤ ਕੌਰ ਜੀ ਕੈਨੇਡਾ ਤੋਂ ਆਏ ਨੇ। ਇਹਨਾਂ ਦੀ ਅੱਜ ਮੈਰਿਜ ਹੈ ਤੇ ਉਹਦੇ ਸੰਬੰਧ ਵਿੱਚ ਅਸੀਂ ਸਾਰਾ ਨਾਨਕਾ ਪਰਿਵਾਰ ਝੰਜੋਟੀ ਪਿੰਡ ਛੀਨਾ ਪਰਿਵਾਰ ਤੋਂ ਆਏ ਹਾਂ ਜੀ। ਜਿਹਦੇ ਜੀ ਆਪਾਂ ਇਹ ਮਨ 'ਚ ਸੋਚ ਆਈ ਵੀ ਜਿਹੜਾ ਅੱਜ ਕੱਲ੍ਹ ਦੀ ਯੁਵਾ ਪੀੜ੍ਹੀ ਹੈ ਨਾ, ਵਿਆਹਾਂ ਤੇ ਇੰਨੇ ਆਲਤੂ ਫਾਲਤੂ ਖਰਚੇ ਕਰੀ ਜਾਂਦੇ ਜੀ, ਨਵੇਂ ਤੋਂ ਨਵੇਂ ਜੀ, ਆਹ ਕਰ ਲਓ, ਆਹ ਕਰ ਲਓ, ਤੇ ਪੁਰਾਣੇ ਵਿਰਸੇ ਨੂੰ ਜਿਹੜੇ ਨਾ ਸਾਰੇ ਭੁੱਲੀ ਜਾ ਰਹੇ ਨੇ। ਇਹ ਥੋੜ੍ਹਾ ਕੁ ਆਪਾਂ ਇੱਕ ਉਪਰਾਲਾ ਕੀਤਾ ਵੀ ਚਲੋ ਥੋੜ੍ਹਾ ਬਹੁਤਾ ਕਿਸੇ ਨੂੰ ਮਿਲੇ ਇਸ ਚੀਜ਼ ਦਾ ਤੋਂ ਉਦਾਹਰਨ ਜਿਹੀ ਮਿਲੇ ਵੀ ਨਹੀਂ ਯਾਰ, ਆਪਾਂ ਨਵਾਂ ਵਿਰਸਾ ਛੱਡ ਕੇ ਤੇ ਪੁਰਾਣੇ ਨੂੰ ਸਾਂਭੀਏ ਜੀ। ਉਹਦੇ ਮਕਸਦ ਨਾਲ ਚਲੋ ਆਪਾਂ ਸਟੈਪ ਚੁੱਕਿਆ ਵੀ ਥੋੜ੍ਹੀ ਦੁਨੀਆ ਵੇਖ ਕੇ ਮੋਟੀਵੇਟ ਹੋਵੇ ਤੇ ਕੁਛ ਕਰੀਏ ਜੀ।
ਕਿੰਨੀ ਕੁ ਲੋੜ ਸਾਂਭਣ ਦੀ?
ਬਹੁਤ ਜ਼ਿਆਦਾ ਲੋੜ ਜੀ, ਬਹੁਤ ਜ਼ਿਆਦਾ ਲੋੜ, ਕਿਉਂਕਿ ਅੱਜ ਕੱਲ੍ਹ ਆਪਾਂ ਦੇਖ ਹੀ ਰਹੇ ਹਾਂ ਜੀ, ਕੋਈ ਵੀ ਨਵੀਂ ਪੀੜ੍ਹੀ, ਪੁਰਾਣੇ ਤੇ ਚਲੋ ਜਿਹੜੇ ਵਿਰਸੇ ਨਾਲ ਜੁੜੇ ਜੁੜੇ, ਨਵੀਂ ਪੀੜ੍ਹੀ ਬਿਲਕੁਲ ਨਹੀਂ ਜੁੜ ਰਹੀ ਜੀ। ਖਾਸ ਕਰ ਉਹਨਾਂ ਨੂੰ ਮੋਟੀਵੇਟ ਕਰਨ ਲਈ ਆਪਾਂ ਨੂੰ ਇਹੋ ਜਿਹੇ ਉਪਰਾਲੇ ਕਰਨੇ ਚਾਹੀਦੇ ਆ, ਕਿਉਂਕਿ ਨਵੀਂ ਪੀੜ੍ਹੀ ਜਿਹੜੀ ਹੈ ਬੜੀ ਕੁਰੀਤੀਆਂ ਦੇ ਮਗਰ ਪੈ ਗਈ ਹੈ ਜੀ। ਨਵੀਂ ਪੀੜ੍ਹੀ ਨੂੰ ਚਾਹੀਦਾ ਆਪਾਂ ਇਹੋ ਜਿਹੇ ਛੋਟੇ ਛੋਟੇ ਉਪਰਾਲੇ ਕਰਕੇ ਉਹਨਾਂ ਨੂੰ ਸਿੱਧੀ ਰਾਹ ਦੇਈਏ, ਉਹਨਾਂ ਦੀ ਮੰਜ਼ਿਲ ਤੱਕ ਪਹੁੰਚਾਈਏ। ਬਸ ਇਸੇ ਮਕਸਦ ਦੇ ਨਾਲ ਆਪਾਂ ਥੋੜ੍ਹਾ ਜਿਹਾ ਉਪਰਾਲਾ ਕੀਤਾ ਜੀ, ਬਾਕੀ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ।
ਜੇ ਟਾਂਗੇ ਨਾਲ ਗੱਲ ਕੀਤੀ ਜਾਵੇ, ਸ਼ਹਿਰ ਦੇ ਵਿੱਚ ਸਿਰਫ ਚਾਰ ਟਾਂਗੇ ਰਹਿ ਗਏ ਨੇ। ਅਸੀਂ ਫੇਰ ਵੀ ਵਿਰਸਾ ਸਾਂਭ ਕੇ ਰੱਖਿਆ ਤੇ ਬੜੀ ਖੁਸ਼ੀ ਆ ਕਿ ਇੱਦਾਂ ਦੇ ਪ੍ਰੋਗਰਾਮ ਹੋਣੇ ਚਾਹੀਦੇ, ਸਾਡਾ ਰੋਜ਼ਗਾਰ ਚੱਲਣਾ ਚਾਹੀਦਾ।
ਦੇਖੋ ਜੀ, ਪਹਿਲੋਂ ਆਮ ਟਾਂਗੇ ਹੁੰਦੇ ਸੀ। ਇਹ ਕਰਨ ਵਾਸਤੇ ਮੈਨੂੰ ਟਾਂਗਾ ਲੱਭਣ ਵਾਸਤੇ ਜੀ ਵੇਖੋ ਪੂਰੇ ਅੰਮ੍ਰਿਤਸਰ ਵਿੱਚੋਂ ਜਦੋਜਹਿਦ ਕਰਨੀ ਪਈ ਜੀ। ਜੋ ਸਵੇਰ ਤੋਂ ਲੈ ਕੇ ਇਸ ਚੀਜ਼ ਤੀਕਾਂ ਘੁੰਮਿਆ, ਮੈਨੂੰ ਤੇ ਘੱਟੋ ਘੱਟ 7-8 ਘੰਟਿਆਂ ਬਾਅਦ ਮੈਨੂੰ ਜਾ ਕੇ ਉਹਨਾਂ ਦੇ ਐਕੂਰੇਟ ਮਿਲਿਆ, ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਉਹਨਾਂ ਨੂੰ ਮੋਟੀਵੇਟ ਕੀਤਾ ਵੀ ਆਹ ਹੈਗਾ ਵੀ ਤੁਹਾਡਾ ਰੁਜ਼ਗਾਰ ਵੀ ਇਸ ਚੀਜ਼ ਨਾਲ ਚੱਲੇਗਾ। ਜੇ ਆਪਾਂ ਤੁਹਾਨੂੰ ਥੋੜ੍ਹਾ ਕੁ ਮੀਡੀਆ ਦੇ ਰਾਹੀਂ, ਇੱਕ ਤੁਹਾਡੇ ਵੀਰਾਂ ਦੇ ਰਾਹੀਂ ਉਹਨਾਂ ਨੂੰ ਆਪਾਂ ਮੀਡੀਆ 'ਚ ਪੇਸ਼ ਕਰਾਂਗੇ ਤੇ ਸਾਰਿਆਂ ਨੂੰ ਪਤਾ ਲੱਗੇਗਾ ਕਿ ਇਹ ਚੀਜ਼ ਹੈਗੀ, ਇਹਦੇ ਨਾਲ ਤੁਹਾਡਾ ਹੋਰ ਕੰਮ ਚੱਲੇਗਾ ਤੇ ਤੁਹਾਨੂੰ ਰੁਜ਼ਗਾਰ ਵੱਧ ਤੋਂ ਵੱਧ ਮਿਲੇਗਾ ਜੀ।
ਹਾਂਜੀ ਮੈਡਮ, ਕਿਹਦਾ ਵਿਆਹ ਸਮਾਗਮ ਹੈ ਤੇ ਕੀ ਅੱਜ ਇੱਥੇ ਕਿਸ ਤਰ੍ਹਾਂ ਨਾਨਕੀ ਪਰਿਵਾਰ ਪਹੁੰਚਿਆ?
ਅੱਜ ਮੇਰੇ ਜੇਠ ਦੀ ਬੇਟੀ ਦਾ ਵਿਆਹ ਆ, ਮੇਰੀ ਬੇਟੀ ਦਾ ਵਿਆਹ ਆ ਇੱਥੇ। ਤੇ ਅੱਜ ਨਾਨਕੇ ਪਰਿਵਾਰ ਨੇ ਬਹੁਤ ਹੀ ਵਧੀਆ ਇੱਕ ਟ੍ਰੈਡੀਸ਼ਨਲ ਵੇ ਦੇ ਨਾਲ ਬਹੁਤ ਹੀ ਵਧੀਆ ਜੋ ਆਪਣਾ ਮਤਲਬ ਪੁਰਾਣਾ ਵਿਰਸਾ ਆ ਉਹਨੂੰ ਕਾਇਮ ਰੱਖਦੇ ਹੋਏ ਇੱਕ ਬਹੁਤ ਹੀ ਵਧੀਆ ਇੱਕ ਦੱਸਿਆ ਸਾਨੂੰ ਕਿ ਇੱਕ ਆਪਣਾ ਪੁਰਾਣਾ ਕਲਚਰ ਕੀ ਆ, ਜੋ ਕਿ ਬਹੁਤ ਹੀ ਵਧੀਆ ਸੀਗਾ ਔਰ ਸਾਰਿਆਂ ਲਈ ਇੱਕ ਸੇਧ ਆ, ਵਧੀਆ ਆ ਵੀ ਜੋ ਆਪਣਾ ਕਲਚਰ ਆਪਾਂ ਸਾਂਭ ਵੀ ਬੈਠੇ ਆ।
ਕਿਸ ਤਰ੍ਹਾਂ ਸਵਾਗਤ ਕੀਤਾ ਗਿਆ ਉਹਨਾਂ ਦਾ ਸਾਰੇ?
ਅਸੀਂ ਉਹਨਾਂ ਬਹੁਤ ਖੁਸ਼ੀ, ਸਾਡੇ ਲਈ ਤੇ ਇੱਕਦਮ ਉਹ ਇੱਕ ਸਰਪ੍ਰਾਈਜ਼ ਸੀਗਾ ਔਰ ਉਹਨੂੰ ਬਹੁਤ ਹੀ ਅੱਛੇ ਵੇ ਨਾਲ ਉਹਨਾਂ ਨੂੰ ਅਸੀਂ ਮਤਲਬ welcome ਕੀਤਾ, ਜੋ ਕਿ ਐਕਸਪੈਕਟਡ ਨਹੀਂ ਸੀ, ਪਰ ਇੰਨਾ ਵਧੀਆ ਸੀ ਕਿ ਬਹੁਤ ਹੀ ਖੁਸ਼ੀ ਹੋਈ।
ਕਿੰਨੀ ਕੁ ਲੋੜ ਹੈ ਵਿਰਸਾ ਜਿਹੜਾ ਅਲੋਪ ਹੁੰਦਾ ਜਾ ਰਿਹਾ, ਇਹਨੂੰ ਸਾਂਭਣ ਦੀ?
ਐਕਚੁਅਲੀ ਅਲੋਪ ਹੋ ਰਿਹਾ ਕਿਉਂਕਿ ਸਾਰੇ ਲੋਕੀ ਮਤਲਬ ਕਿ ਆਪਣੇ ਵਿਰਸੇ ਤੋਂ ਵਾਂਝੇ ਹੋਈ ਜਾ ਰਹੇ ਆ ਤੇ ਆਪਣੇ ਵੈਸਟਰਨ ਵੱਲ ਜਾ ਰਹੇ ਆ। I think ਸਾਰਿਆਂ ਨੂੰ ਮਤਲਬ ਆਪਣਾ ਵਿਰਸੇ ਨੂੰ ਸਾਂਭ ਕੇ ਤੇ ਇਸ ਸਿੰਪਲ ਵੇ ਦੇ ਨਾਲ ਮੈਰਿਜ ਕਰਨੀ ਚਾਹੀਦੀ ਆ ਔਰ ਵਧੀਆ ਜੋ ਕਿ ਹਰ ਇੱਕ ਦਾ ਮਤਲਬ ਕਿ ਸਾਰਿਆਂ ਨੂੰ ਇਸ ਬਾਰੇ ਪਤਾ ਲੱਗੇ ਆਪਣਾ ਪੰਜਾਬ ਕੀ ਆ, ਪਿਛੋਕੜ ਕੀ ਆ ਤੇ ਇਹਦਾ ਵਿਰਸਾ ਕੀ ਆ।
ਜੇ ਪੁਰਾਣੇ ਜ਼ਮਾਨੇ ਦੀ ਗੱਲ ਕਰਾਂ ਕਿ ਇੱਥੇ ਟਾਂਗੇ ਨਾਲ ਬਰਾਤਾਂ ਆਉਂਦੀਆਂ, ਟਾਂਗੇ ਦੇ ਉੱਤੇ ਸਵਾਗਤ ਕੀਤਾ ਜਾਂਦਾ ਜੀ।
ਬਿਲਕੁਲ, ਉਦੋਂ ਕਿਹੜਾ ਕੋਈ ਨਾ ਹੀ ਕੋਈ ਉੱਥੇ ਫੋਰ ਵੀਲਰ ਵਾ ਕੁਛ ਨਹੀਂ ਸੀ ਹੁੰਦਾ।
ਇਹੀ ਹੁੰਦੇ ਸੀ, ਟਾਂਗੇ ਹੁੰਦੇ ਸੀ, ਘੋੜਾ ਗਾੜੀ ਹੁੰਦੀਆਂ ਸੀ, ਉਹਨਾਂ ਤੇ ਜਾਂਦੇ ਹੁੰਦੇ ਸੀਗੇ।
ਗੱਡੇ ਹੁੰਦੇ ਸੀ ਨਾਲ।
ਆ ਗੱਡੇ ਹੁੰਦੇ, ਕਿੰਨੇ ਕਿੰਨੇ ਦਿਨ ਪਹਿਲਾਂ ਹੀ ਬਰਾਤਾਂ ਜਾਂਦੀਆਂ ਹੁੰਦੀਆਂ, ਕਿੰਨੇ ਕਿੰਨੇ ਰਸਤੇ ਦਿਨ ਉੱਥੇ ਰਹਿਣਾ ਬਹੁਤ ਵਧੀਆ ਲੱਗਦਾ ਸੀ। ਕਿੰਨੇ ਕਿੰਨੇ ਦਿਨ ਲੰਮਾ ਫੰਕਸ਼ਨ ਚੱਲਦਾ ਸੀ ਤੇ ਬਹੁਤ ਵਧੀਆ ਲੱਗਦਾ ਸੀ, ਜੋ ਕਿ ਸਿੰਪਲ ਵੇ ਨਾਲ ਹੁੰਦਾ ਸੀ ਔਰ ਬਹੁਤ ਲੋਕ ਇੰਜੋਏ ਕਰਦੇ ਸੀਗੇ।
ਨਹੀਂ, ਜੋ ਪੁੱਛਣਗੇ। ਸਾਹਮਣੇ ਵੇਖਣਾ ਸਾਹਮਣੇ। ਹਾਂਜੀ ਭਾਜੀ, ਕੀ ਨਾਂ ਆਪਣਾ ਤੇ ਕਿੱਥੇ ਅੱਜ ਪਹੁੰਚੇ, ਕੀ ਪ੍ਰੋਗਰਾਮ ਕੀਤਾ ਗਿਆ?
ਮੇਰਾ ਨਾਮ ਗੁਰਹਰਸ਼ ਢਿੱਲੋਂ ਆ ਜੀ ਤੇ ਮੇਰੀ ਅੱਜ ਭੈਣ ਦਾ ਵਿਆਹ ਆ ਤੇ ਸਾਡੇ ਨਾਨਕੇ ਜਿਹੜੇ ਨੇ ਉਹ ਅੱਜ ਪੁਰਾਣਾ ਵਿਰਸਾ ਸਾਂਭ ਕੇ ਨਾਲ ਲੈ ਕੇ ਆਏ ਆ, ਪੂਰਾ ਟਾਂਗੇ ਤੇ ਨਾਲ ਪੂਰਾ ਢੋਲ ਵਗੈਰਾ ਲੈ ਕੇ ਆਏ ਨੇ। ਤੇ ਇਸ ਤਰ੍ਹਾਂ ਹੀ ਸਾਡੀ ਜਿਹੜੀ ਨਸਲ ਆ, ਉਹ ਆਉਣ ਵਾਲੀ ਜਿਹੜੀ ਸਾਡੀ ਪੀੜ੍ਹੀ ਆ, ਉਹ ਉਹਨਾਂ ਨੂੰ ਨੌਲੇਜ ਰਹੂਗੀ ਵੀ ਆਪਣਾ ਪੁਰਾਣਾ ਸਮਾਂ ਕੀ ਸੀ, ਤੁਹਾਡਾ ਕਲਚਰ ਕੀ ਸੀ। ਤੇ ਇਸ ਤਰ੍ਹਾਂ ਬਹੁਤ ਵਧੀਆ ਗੱਲ ਹੈ, ਆਪਣਾ ਆਪਣੇ ਕਲਚਰ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ ਤੇ ਕਲਚਰ ਹੀ ਆਪਣਾ ਆਉਣ ਵਾਲੇ ਸਮੇਂ ਨੂੰ ਬਚਾਊਗੀ।
ਕਿੰਨੀ ਕੁ ਲੋੜ ਹੈ ਇਦਾਂ ਦਾ ਵਿਰਸਾ ਸਾਂਭਣ ਦੀ?
ਇਹ ਬਹੁਤ ਹੀ ਜ਼ਰੂਰਤ ਹੈ ਜੀ। ਸਾਡੇ ਜਿਹੜੇ ਆਉਣ ਵਾਲੇ ਬੱਚੇ ਨੇ ਉਹ ਹੁਣ ਅਗਾਂਹ ਆਈਪੈਡਾਂ ਫੋਨਾਂ ਦੇ ਯੂਜ਼ ਕਰਦੇ ਨੇ ਤੇ ਉਹ ਕਾਰਟੂਨਾਂ ਦੇ ਪਿੱਛੇ ਲੱਗੇ ਨੇ। ਉਹਨਾਂ ਨੂੰ ਆਪਣੇ ਵਿਰਸਾ ਨੂੰ ਲੋੜ ਹੈ ਸਮਝਣ ਦੀ, ਜੋ ਆਪਣਾ ਪੁਰਾਣਾ ਪਿਛੋਕੜ ਸੀ ਉਹ ਬਹੁਤ ਜ਼ਰੂਰੀ ਚੀਜ਼ ਹੈ ਆਪਣੀ।
ਹਾਂਜੀ ਸਰ, ਮੇਰਾ ਨਾਮ ਪ੍ਰਦੀਪ ਹੈ ਤੇ ਮੇਰੀ ਨਨਾਣ ਦੀ ਬੇਟੀ ਦੀ ਮੈਰਿਜ ਹੈ, ਠੀਕ ਹੈ।
ਸਾਹਮਣੇ।
ਤੇ ਸਾਡੀ ਬੜੀ ਦੇਰ ਦੀ ਇਹ ਖੁਆਇਸ਼ ਸੀਗੀ ਕਿ ਜਦੋਂ ਵੀ ਅਸੀਂ ਇਹਦਾ ਵਿਆਹ ਕਰਾਂਗੇ ਨਾ, ਅਸੀਂ ਨਾਨਕਾ ਮੇਲ ਜਿਹੜਾ ਉਹ ਟਾਂਗਿਆਂ ਤੇ ਲੈ ਕੇ ਆਵਾਂਗੇ। ਤੇ ਅੱਜ ਸਾਡੀ ਜਿਹੜੀ ਆ ਲੰਬੀ ਜਿਹੜੀ ਉਮੀਦ ਲੈ ਕੇ ਅਸੀਂ ਚੱਲੇ ਸੀਗੇ, ਸਾਡੀ ਖੁਆਇਸ਼ ਪੂਰੀ ਹੋ ਗਈ ਅੱਜ।
ਮਸ਼ੀਨਰੀ ਦਾ ਯੁੱਗ ਆ, ਕਿਸ ਤਰ੍ਹਾਂ ਦੇਖਦੇ ਹੋ ਇਹਨਾਂ ਦਾ ਵੀ ਇਹ ਰੁਜ਼ਗਾਰ ਹੈ?
ਨਹੀਂ, ਇਹ ਵੀ ਇੱਕ ਰੁਜ਼ਗਾਰ ਹੈ ਨਾ। ਦੇਖੋ, ਜੇ ਅਸੀਂ ਇਹ ਚੀਜ਼ਾਂ ਨੂੰ ਪ੍ਰਮੋਟ ਕਰਾਂਗੇ ਤੇ ਹੋਰ ਲੋਕੀ ਵੀ ਇਸ ਚੀਜ਼ ਬਾਰੇ ਸੋਚਣਗੇ, ਚਲੋ ਇਹਨਾਂ ਦਾ ਰੁਜ਼ਗਾਰ ਚੱਲੀ ਜਾਏਗਾ, ਹਨਾ। ਇਹਨਾਂ ਦਾ ਰੁਜ਼ਗਾਰ ਚੱਲੇਗਾ ਨਾਲ।
ਅਸੀਂ ਦੇਖ ਰਹੇ ਸੀ ਛੋਟੇ ਛੋਟੇ ਬੱਚੇ ਸੀ ਜਿਨ੍ਹਾਂ ਨੇ ਟਾਂਗਾ ਪਹਿਲੀ ਵਾਰੀ ਦੇਖਿਆ ਤੇ ਤੁਹਾਨੂੰ ਸ਼ਾਇਦ ਸ਼ਾਮ ਨੂੰ ਪੁੱਛਣਗੇ ਵੀ।
ਇਸੇ ਕਰਕੇ ਅਸੀਂ ਟਾਂਗਾ ਲੈ ਕੇ ਆਏ ਹਾਂ ਕਿ ਇਹਨਾਂ ਨੂੰ ਵੀ ਪਤਾ ਚੱਲ ਜੇ ਕਿ ਪਹਿਲੇ ਟਾਂਗੇ ਵੀ ਚੱਲਦੇ ਸੀ। ਕਾਰਾਂ ਤੇ ਤੇ ਅਸੀਂ ਹੁਣ ਆਏ ਹਾਂ। ਸਾਡੇ ਜਿਹੜੇ ਵੱਡੇ ਵਡੇਰੇ ਸੀ ਉਹ ਟਾਂਗਿਆਂ ਤੇ ਜਾਂਦੇ ਹੁੰਦੇ ਸੀ।
ਕਾਫੀ ਲੰਬਾ ਸਫ਼ਰ।
ਕਾਫੀ ਲੰਬਾ ਸਫ਼ਰ ਜਿਹੜਾ ਉਹ ਟਾਂਗਿਆਂ ਤੇ ਚੱਲੇ ਤੇ ਗੱਡੀਆਂ ਤੇ ਅਸੀਂ ਹੁਣ ਵੀ ਆਏ ਹਾਂ ਨਾ, ਤੇ ਗੱਡੀਆਂ ਤੇ ਅਸੀਂ ਹੁਣ ਹੀ ਆਏ ਹਾਂ।
ਇਹ ਲੱਗਦਾ ਕਿ ਅੱਜ ਕੱਲ੍ਹ ਨੌਜਵਾਨਾਂ ਨੂੰ ਪੁਰਾਣੇ ਵਿਰਸੇ ਨਾਲ ਜੁੜਨਾ ਚਾਹੀਦਾ ਵਾ, ਪੁਰਾਣੇ ਵਿਰਸੇ ਨੂੰ ਸਮਝਣਾ ਚਾਹੀਦਾ ਵਾ?
ਬਿਲਕੁਲ ਚਾਹੀਦਾ ਜੀ ਸਾਨੂੰ ਪੁਰਾਣੀਆਂ ਚੀਜ਼ਾਂ ਦੀ ਨਾਲੇ ਤੇ ਸਾਂਭ ਸੰਭਾਲ ਦਾ ਵੀ ਪਤਾ ਚੱਲ ਜਾਂਦਾ, ਨਾਲੇ ਇਹ ਵੀ ਪਤਾ ਲੱਗਦਾ ਹੈ ਕਿ ਹਾਂ, ਪਹਿਲੇ ਇਹੋ ਜਿਹੇ ਸਾਡੇ ਬਜ਼ੁਰਗਾਂ ਨੇ ਜਿਹੜੇ ਕਿਸ ਤਰ੍ਹਾਂ ਦੇ ਕਠਿਨ ਸਮੇਂ ਵੀ ਕੱਢੇ ਆ। ਹੁਣ ਤੇ ਈਜ਼ੀ ਹੋ ਗਿਆ ਨਾ ਕਾਰਾਂ ਦੇ ਨਾਲ, ਪਰ ਉਹ ਵੀ ਸਮਾਂ ਸੀ ਨਾ ਜਿਹੜਾ ਟਾਂਗਿਆਂ ਦੇ ਉੱਤੇ ਉਹਨਾਂ ਨੇ ਕੱਢਿਆ। ਧੁੱਪਾਂ ਵੀ ਝੱਲੀਆਂ, ਮੀਂਹ ਵੀ ਝੱਲੇ। ਹੁਣ ਤੇ ਅਸੀਂ ਗੱਡੀ 'ਚ ਬਹਿ ਕੇ ਤੇ ਕਿਤੇ ਵੀ ਜਾ ਸਕਦੇ, ਬਟ ਟਾਂਗਿਆਂ, ਹਾਂ।
ਜੇ ਤਾਂ ਟਾਂਗਿਆਂ ਦੀ ਗੱਲ ਕਰੋ ਤੇ ਉਹਨਾਂ ਦੀ ਬੜੀ ਖੁਸ਼ੀ ਚਿਹਰੇ ਤੇ ਵੇਖਣ ਨੂੰ ਮਿਲੀ ਕਿ ਸਾਡਾ ਰੋਜ਼ਗਾਰ ਚਾਲੂ ਹੋਇਆ ਜੀ।
ਚਾਹੀਦੀ ਵੀ ਆ ਤੇ ਖੁਸ਼ੀ ਹੋਣੀ ਵੀ ਚਾਹੀਦੀ ਉਹਨਾਂ ਨੂੰ, ਕਿਉਂਕਿ ਉਹਨਾਂ ਦਾ ਰੁਜ਼ਗਾਰ ਵਧੇਗਾ।
ਕਿੰਨੀ ਕੁ ਲੋੜ ਵਿਰਸਾ ਸਾਂਭਣ ਦੀ ਅੱਜ?
ਬਹੁਤ ਜ਼ਿਆਦਾ, ਕਿਉਂਕਿ ਜਿਵੇਂ ਛੋਟੇ ਛੋਟੇ ਬੱਚੇ, ਉਹਨਾਂ ਨੂੰ ਤੇ ਟਾਂਗੇ ਦਾ ਪਤਾ ਹੀ ਨਹੀਂ ਹੈ, ਤੇ ਚੜ੍ਹੇ ਵੀ ਅੱਜ ਉਹ ਪਹਿਲੀ ਵਾਰੀ ਹੈ।
ਠੀਕ।
ਤੇ ਜੇ ਅਸੀਂ ਸਾਂਭ ਸੰਭਾਲ ਕਰਾਂਗੇ ਪੁਰਾਣੇ ਵਿਰਸੇ ਦੀ ਤੇ ਫਿਰ ਹੀ ਸਾਡੇ ਬੱਚੇ ਵੀ ਨਾਲ ਜੁੜਨਗੇ ਨਾ ਵਿਰਸੇ ਦੇ, ਅਦਰਵਾਈਜ਼ ਤੇ ਨਹੀਂ, ਉਹਨਾਂ ਨੂੰ ਨਹੀਂ ਪਤਾ ਚੱਲੇਗਾ ਨਾ ਕਿ ਪਿੱਛੇ ਕੀ ਹੁੰਦਾ ਰਿਹਾ, ਸਾਡੇ ਬਜ਼ੁਰਗਾਂ ਨੇ ਕਿੰਨੀ ਕੁ ਮੁਸ਼ੱਕਤ ਕੀਤੀ ਸੀਗੀ।